ਮੀਨਾਕਸ਼ੀ।
ਕੀ ਲੱਗਦਾ ਜੀ ਜਿਹੜਾ ਆਪਣਾ ਲੜਕਾ ਗਿਆ ਸੀ?
ਮੇਰਾ ਭਤੀਜਾ।
ਕੀ ਨਾਮ ਸੀ ਉਹਦਾ?
ਧਰੁਵ, ਸਾਈ ਧਰੁਵ।
ਕਿੰਨੀ ਏਜ ਸੀ ਉਹਦੀ?
ਹੁਣ ਵੀਹਵਾਂ ਲੱਗਿਆ ਸੀ।
ਕਿੱਥੇ, ਕਿਹੜੀ ਜਗ੍ਹਾ ਗਿਆ ਸੀ?
ਮਾਸਕੋ।
ਕਿੰਨਾ ਟਾਈਮ ਹੋ ਗਿਆ ਗਏ ਨੂੰ?
ਗਿਆ ਤਾਂ ਉਹ ਸਾਲ ਪਹਿਲਾਂ ਸੀ, ਪਰ ਉਹਦਾ ਵੀਜ਼ਾ ਖਤਮ ਹੋ ਗਿਆ ਸੀ ਛੇ ਮਹੀਨੇ ਬਾਅਦ ਦੁਬਾਰਾ ਆ ਗਿਆ ਸੀ।
ਹੂੰ।
ਮਾਰਚ, ਬਾਰਾਂ ਮਾਰਚ ਨੂੰ ਦੁਬਾਰਾ ਗਿਆ ਸੀ।
ਅੱਛਾ, ਸਟੱਡੀ ਬੇਸ ਤੇ ਗਏ ਸੀ?
ਹਾਂਜੀ, ਸਟੱਡੀ ਬੇਸ 'ਤੇ।
ਠੀਕ। ਲਾਸਟ ਗੱਲ ਕਦੋਂ ਹੋਈ ਇਹਦੀ?
ਸੰਡੇ ਨੂੰ ਹੀ ਗੱਲ ਹੋਈ ਸੀ। ਉਹ ਦੱਸ ਰਿਹਾ ਸੀ ਪਾਪਾ ਨੂੰ ਆਪਣੇ ਨੂੰ ਕਿ ਮੈਂ ਦੋਸਤਾਂ ਨਾਲ ਜਾ ਰਿਹਾ, ਮੈਂ ਆ ਜਾਊਂਗਾ ਥੋੜ੍ਹੀ ਦੇਰ 'ਚ।
ਅੱਛਾ ਜੀ।
ਅੱਗੇ ਤਾਂ ਬ੍ਰਦਰ ਮੇਰਾ ਕਦੀ ਹਾਂ ਕਰਦਾ ਨਹੀਂ ਉਹਨੂੰ ਕਿਤੇ ਜਾਣ ਲਈ, ਉਸ ਦਿਨ ਉਹਨੇ ਵੀ ਹਾਂ ਕਰਤੀ।
ਹੂੰ। ਕਿਸ ਦਾ ਕਾਰਨ ਕੀ ਰਿਹਾ ਜੀ ਉੱਥੇ ਜਿਹੜੀ ਡੈਥ ਹੋ ਗਈ?
ਸਰ, ਐਕਚੁਅਲ 'ਚ ਤਾਂ ਸਾਨੂੰ ਕੁਛ ਪਤਾ ਨਹੀਂ ਹੈ ਨਾ, ਕੁਛ ਕਹਿ ਨਹੀਂ ਸਕਦੇ ਕਿ ਉੱਥੇ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਹਲੇ ਪਤਾ ਨਹੀਂ।
ਤੇ ਕੁਛ ਪਤਾ ਲੱਗਿਆ ਕੀ ਕਾਰਨ ਬਣਿਆ?
ਉਹੀ ਉਹ ਕਹਿ ਰਹੇ ਸੀ ਕਿ ਉਹ ਜਦੋਂ ਲੇਕ 'ਤੇ ਸੀਗਾ ਤਾਂ ਉਹਦਾ ਪੈਰ ਸਲਿੱਪ ਕਰ ਗਿਆ ਜਾਂ ਉਹ ਅਨਸਟੇਬਲ ਹੋ ਗਿਆ, ਉਹਦੇ ਕਰਕੇ ਸਲਿੱਪ ਕਰ ਗਿਆ।
ਇਕੱਲੇ ਸੀ ਜਾਂ ਉੱਥੇ ਕੋਈ ਹੈ ਸੀ ਕੋਈ ਹੋਰ?
ਉਹਦੇ ਫਰੈਂਡ ਸੀਗੇ, ਪੰਜ ਫਰੈਂਡ ਸੀਗੇ, ਪਰ ਉਹ ਸਾਰੇ ਸੇਫ ਹੈ। ਇਹ ਇਹ 'ਚ ਇਹਦਾ ਹੀ ਹੋਇਆ।
ਤੇ ਤੁਹਾਨੂੰ ਕਦੋਂ ਕਾਲ ਆਈ ਸੀ ਇਹ?
ਸਾਨੂੰ ਸੰਡੇ ਰਾਤ ਨੂੰ ਕਾਲ ਆਈ ਸਾਢੇ ਬਾਰਾਂ ਵਜੇ।
ਕਿਸ ਨੇ ਕੀਤੀ ਸੀ ਕਾਲ?
ਮੇਰੀ ਭਾਬੀ ਨੂੰ ਹੀ ਆਈ ਸੀ।
ਕਿਸ ਨੇ ਕੀਤੀ ਜੀ?
ਉਹਦੇ ਕਿਸੇ ਫਰੈਂਡ ਨੇ ਕੀਤੀ ਸੀਗੀ, ਮੇਰੇ ਭਾਬੀ ਦੇ ਭਤੀਜੇ ਨੇ।
ਓਕੇ।
ਕਿਹੜੇ ਹਾਲਾਤਾਂ 'ਚ ਤੁਹਾਡੇ ਬ੍ਰਦਰ ਨੇ ਜਿਹੜਾ ਇਹ ਉੱਥੇ ਭੇਜਿਆ ਉਹਨਾਂ ਨੂੰ?
ਮੇਰਾ ਬ੍ਰਦਰ ਇੰਨਾ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈ, ਇਸ ਲਈ ਤਾਂ ਉਹਨੂੰ ਭੇਜਿਆ ਸੀ।
ਹੂੰ। ਹੋਰ ਕੌਣ ਕੌਣ ਆ ਫੈਮਿਲੀ 'ਚ?
ਇੱਕ ਸਿਸਟਰ ਹੈ ਉਹਦੀ।
ਓਕੇ। ਕੀ ਮੰਗ ਕਰਦੇ ਤੁਸੀਂ ਹੁਣ ਸਰਕਾਰ ਤੋਂ?
ਬਸ ਇਹੀ ਹੈ ਕਿ ਜੋ ਵੀ ਪ੍ਰੋਸੈਸ ਚੱਲ ਰਿਹਾ ਉੱਥੇ ਥੋੜ੍ਹਾ ਉਹਨੂੰ ਫਾਸਟ ਕੀਤਾ ਜਾਵੇ, ਸੋ that ਕਿ ਬੱਚਾ ਇੱਥੇ ਆ ਜਾਵੇ ਟਾਈਮਲੀ, ਅਸੀਂ ਇੱਥੇ ਉਹਦੇ ਸਾਰੇ ਰਿਚੁਅਲਸ ਕਰਕੇ ਉਹਨੂੰ ਵਿਦਾ ਕਰੀਏ। ਔਰ ਸਾਡੇ ਅਸੀਂ ਫਾਈਨੈਂਸ਼ੀਅਲੀ ਮੇਰਾ ਬ੍ਰਦਰ ਇੰਨਾ ਸਟਰੋਂਗ ਨਹੀਂ ਹੈ ਕਿ ਉਹ ਇਕੱਲਾ ਮੈਨੇਜ ਕਰ ਸਕੇ। ਥੋੜ੍ਹਾ ਜਿਹਾ ਉਹਨੂੰ ਕੁਛ ਅਗਰ ਗਵਰਮੈਂਟ ਵੱਲੋਂ ਕੁਛ ਹੈਲਪ ਮਿਲ ਸਕਦੀ ਹੈ ਤਾਂ ਉਹ ਕਰਵਾਈ ਜਾਵੇ।
ਕੋਈ ਪ੍ਰਸ਼ਾਸਨ ਅਧਿਕਾਰੀ ਕੋਈ ਆਇਆ? ਤੁਸੀਂ ਨੇ ਕੋਈ ਗੁਹਾਰ ਲਗਾਈ ਹੈ, ਬੋਡੀ ਇੱਧਰ ਲਿਆਤੀ ਲਿਆਂਦੀ ਹੈ?
ਸਰ, ਅਸੀਂ ਕਰ ਰਹੇ ਹਾਂ, ਸਰ ਸਾਡੇ ਨਾਲ ਲੱਗੇ ਹੋਏ ਨੇ, ਕਰ ਰਹੇ ਅਸੀਂ ਮੇਲਸ ਵਗੈਰਾ ਪਾ ਰਹੇ ਹਾਂ ਉਹਨਾਂ ਨੂੰ, ਪੋਰਟਲ 'ਤੇ ਉਹਨਾਂ ਦੇ ਉੱਥੇ ਅਪਲੋਡ ਕੀਤਾ ਹੋਇਆ ਸਾਰਾ ਕੁਛ।
ਹੂੰ। ਅੱਛਾ।
ਐਮਬੈਸੀ ਤੋਂ ਕਾਲ ਆ ਗਈ ਸੀ ਕੱਲ੍ਹ।
ਹੂੰ। ਕੀ ਕਹਿ ਰਹੇ ਹੋ ਵੈਸੇ ਉਹ ਕੀ ਗੱਲਬਾਤ?
ਉਹੀ ਕਹਿ ਰਹੇ ਸੀ ਅਸੀਂ ਫਾਸਟ ਕਰਾ ਦਿੰਦੇ ਹਾਂ ਪ੍ਰੋਸੈਸ, ਪਰ ਪਤਾ ਨਹੀਂ ਕਿ ਕਦੋਂ ਹੋਣਾ ਕਿਆ ਨਹੀਂ, ਕਿਉਂਕਿ ਬਾਡੀ ਜਿਹੜੀ ਹੈ ਉਹ ਡੁੱਬੀ ਹੋਈ ਹੈ ਅਤੇ ਉਹਨੂੰ ਜ਼ਿਆਦਾ ਦੇਰ ਰੱਖ ਵੀ ਨਹੀਂ ਸਕਦੇ।
ਕੌਣ ਕੌਣ ਸੀ ਇਹ ਇਹ ਬੇਟੇ ਤੋਂ ਇਲਾਵਾ ਹੋਰ ਕੌਣ ਹੈਗਾ? ਹੋਰ ਬੱਚਾ ਵੀ ਹੈ ਕੋਈ?
ਹਾਂ, ਉਹਦੇ ਫਰੈਂਡਸ ਸੀਗੇ, ਪਰ ਉਹ ਸਾਰੇ ਸੇਫ ਹੈ। ਇੱਕ ਮੁੰਡਾ ਨਾਲ ਗਿਰ ਗਿਆ ਸੀਗਾ।
ਨਹੀਂ, ਇਹਨਾਂ ਇਹ ਤਾਂ- ਇਹ ਜਿਹੜਾ ਤੁਹਾਡਾ ਭਤੀਜਾ ਸੀ ਤੇ ਹੋਰ ਬੱਚਾ ਵੀ ਇਹਨਾਂ ਨਾਲ?
ਬੇਟੀ ਹੈ ਕਹਿ ਤਾ ਇੱਕ।
ਇੱਕ ਇੱਕ ਬੇਟੀ ਹੈ।
ਠੀਕ ਹੈ।
ਮੇਰਾ ਨਾਮ ਸਾਬਰ ਅਲੀ ਹੈ, ਮੈਂ ਇਹਨਾਂ ਦਾ ਨੇਬਰ ਅਤੇ ਕਰਨ ਕਪੂਰ ਜੀ ਨੇ ਬੜਾ ਪਰਿਵਾਰ ਜਿਹੜਾ ਹੈਗਾ ਇਹ ਡਾਊਨ ਟੂ ਅਰਥ ਹੈ ਅਤੇ ਪਰਿਵਾਰ ਨੂੰ ਅਚਾਨਕ ਸਦਮਾ ਜੋ ਲੱਗਿਆ ਉਹ ਸਾਤੋਂ ਨਾ ਸਹਿਣਯੋਗ ਹੈ ਅਤੇ ਜਿਹੜੀ ਬੋਡੀ ਹੈ ਬੇਟੇ ਦੀ, ਉਹ ਰਿਕਵਰੀ ਜਿਹੜੀ ਹੈਗੀ ਹੈ ਜਲਦੀ ਤੋਂ ਜਲਦੀ ਲਿਆਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਅਤੇ ਉਹਦੇ ਲਈ ਪ੍ਰਿਆਸ ਜਾਰੀ ਨੇ, ਪਰ ਰਿਜ਼ਲਟ ਹਜੇ ਤੱਕ ਫਿਲਹਾਲ ਨਜ਼ਰ ਨਹੀਂ ਦਿਸਦਾ ਦਿਸਦਾ ਨਜ਼ਰ ਨਹੀਂ ਆ ਰਿਹਾ।
ਓਕੇ। ਤੇ ਕਿੰਨਾ ਕੁ ਟਾਈਮ ਹੋ ਗਿਆ ਸੀ ਇਹਨਾਂ ਬੇਟੇ ਕੋਈ ਹੈ ਜਾਣਕਾਰੀ ਇਸ ਬਾਰੇ?
ਬਾਹਰ ਗਏ ਨੂੰ ਤਕਰੀਬਨ ਇੱਕ ਸਾਲ ਦੇ ਜਿਹੜਾ ਹੈਗਾ ਹੋ ਗਿਆ ਸੀ, ਸਟੱਡੀ ਵੀਜ਼ੇ 'ਤੇ ਗਿਆ ਸੀ।
ਹੂੰ।
ਮੁੰਡਾ ਬਹੁਤ ਹੀ ਸੋਹਣਾ ਨਾਈਸ ਸੀ, ਕੋਈ ਅਜਿਹੀ ਜਿਹੜੀ ਹੈਗੀ ਆ ਬੜੀ ਚਾਹਨਾ ਸੀ ਉਹਨੂੰ ਕਿ ਮੈਂ ਕੁਛ ਕਰਨਾ ਹੈਗਾ ਫਾਦਰ ਸਾਹਿਬ ਲਈ, ਅਤੇ ਇਸੇ ਪਰਪਸ 'ਤੇ ਜਿਹੜਾ ਹੈਗਾ ਉਹ ਬਾਹਰ ਗਿਆ ਸੀ।
ਤੇ ਫੈਮਿਲੀ ਦੀ ਕੰਡੀਸ਼ਨ ਸਰ ਕਿਸ ਤਰ੍ਹਾਂ ਇਸ ਟਾਈਮ?
ਮੈਂ ਫੈਮਿਲੀ ਦੀ ਕੰਡੀਸ਼ਨ ਬਹੁਤ ਮਤਲਬ ਜਿਵੇਂ ਕਹਿ ਦਈਏ ਵੀ ਵੀ ਲੈਕ ਆਫ ਫਾਈਨੈਂਸ਼ੀਅਲ ਕੰਡੀਸ਼ਨਸ ਜਿਹੜੀਆਂ ਹੈਗੀਆਂ ਨੇ, ਉਹਨੂੰ ਜਿਹੜੇ ਹੈਗੀਆਂ ਕੰਡੀਸ਼ਨ ਸੀ, ਇਸ ਲਈ ਉਹਨੂੰ ਜਿਹੜਾ ਹੈਗਾ ਬਾਹਰ ਭੇਜਿਆ ਗਿਆ ਸੀ।
ਤੇ ਹੁਣ ਫੈਮਿਲੀ ਨੇ ਕੋਈ ਗੁਹਾਰ ਲਗਾਈ ਹੈ ਉਹਦੇ ਬੋਡੀ ਇੱਧਰ ਲਿਆਉਣ?
ਗੁਹਾਰ ਮੈਂ ਪੰਜਾਬ ਸਰਕਾਰ ਸੀ ਐਮ ਭਗਵੰਤ ਮਾਨ ਜੀ ਨੂੰ ਕਿਹਾ, ਮੇਰੀ ਇੱਕ ਦਰਖਾਸਤ ਹੈ ਵੀ ਇਹਨਾਂ ਦਾ ਪਰਿਵਾਰਕ ਮੈਂਬਰ ਪਹਿਲਾਂ ਹੀ ਜਿਹੜਾ ਹੈਗਾ ਪੁਲਿਸ ਨਾਲ ਸੰਬੰਧ ਕਰ ਰੱਖਦੇ ਸੀ ਵੀ ਜਿਹੜੇ ਹੈਗੇ ਨੇ ਵੀ ਇਹਨਾਂ ਨੂੰ ਜਿਹੜੇ ਇਹਨਾਂ ਦੀ ਬੇਟੀ ਆ ਐਜ਼ ਪਰ ਕੁਆਲੀਫਿਕੇਸ਼ਨ ਵੀ ਜੇ ਸਰਕਾਰ ਮਦਦ ਕਰੇ ਇਹਨਾਂ ਦੀ financial condition as a finance ਜਾਂ ਫਿਰ ਨੌਕਰੀ ਦੇ ਤੌਰ 'ਤੇ ਵੀ ਜੇਕਰ ਦਿੱਤਾ ਜਾਵੇ ਪੰਜਾਬ ਸਰਕਾਰ ਵੱਲੋਂ, ਦੁੱਖ ਦਾ ਬਣਾਇਆ ਜਾਵੇ ਤਾਂ ਵਧੀਆ।
ਇਹ ਸਰ ਕਿਹੜੇ ਏਰੀਏ 'ਚ ਰਹਿ ਰਹੇ ਆ, ਕਿ ਰੈਂਟ 'ਤੇ ਵਗੈਰਾ ਰਹਿ ਰਹੇ ਆ, ਕਿਹੜੇ ਏਰੀਆ ਕਿਹੜੇ ਏਰੀਆ ਪੈਂਦਾ ਹੈ?
ਹਾਂਜੀ, ਇਹ ਰੈਂਟ 'ਤੇ ਰਹਿ ਰਹੇ ਨੇ ਜੀ। ਇਹ ਸਨ ਸਿਟੀ ਹੈ ਜੀ, ਖੰਨਾ ਅਮਲੋਹ ਰੋਡ।
ਕਿੰਨਾ ਕੁ ਟਾਈਮ ਹੋ ਗਿਆ ਇਹਨਾਂ ਨੂੰ ਇੱਥੇ ਆਏ ਨੂੰ ਪਤਾ ਕੁਛ?
ਇਹਨਾਂ ਨੂੰ ਐਕਚੁਅਲੀ ਤਕਰੀਬਨ ਦੋ ਕੁ ਸਾਲ ਦੇ ਕਰੀਬ ਹੋ ਗਏ।
ਬੋਡੀ ਲਿਆਉਣ ਦੇ ਵਿੱਚ ਕਿਸ ਅਧਿਕਾਰੀ ਨਾਲ ਤੁਹਾਡੀ ਗੱਲ ਹੋਈ?
ਮੇਰੀ ਐਕਚੁਅਲੀ ਇੱਕ ਇਹਨਾਂ ਦਾ ਮਦਦ ਜਿਹੜਾ ਹੈਗਾ ਪੋਰਟਲ ਐਕਸਟਰਨਲ ਅਫੇਅਰ ਮਿਨਿਸਟਰੀ ਦਾ, ਉੱਥੇ ਮੈਂ ਜਿਹੜੀ ਹੈਗੀ ਆਪਣੀ ਰਜਿਸਟਰਡ ਜਿਹੜੀ ਇਹਨਾਂ ਵੱਲੋਂ, ਇਹਨਾਂ ਦੇ ਫਾਦਰ ਸਾਹਿਬ ਵੱਲੋਂ ਗ੍ਰੀਵੈਂਸ ਰਜਿਸਟਰ ਕਰਾਈ ਹੋਈ ਹੈ।
ਹੂੰ। ਹੂੰ।
ਅਤੇ ਦੂਸਰਾ ਜਿਹੜੇ ਇਲਾਕੇ ਦੇ ਜਿਹੜੇ ਹੈਗੇ ਨੇ ਮੈਂਬਰ ਆਫ ਪਾਰਲੀਮੈਂਟ ਅਮਰ ਸਿੰਘ ਜੀ, ਉਹ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਇੱਕ ਲੈਟਰ ਚਲਿਆ ਗਿਆ ਐਕਸਟਰਨਲ ਅਫੇਅਰ ਮਿਨਿਸਟਰ ਨੂੰ ਅਤੇ ਆਪਣੇ ਜਿਹੜੇ ਹੈਗੇ ਨੇ ਐਮਬੈਸ ਐਮਬੈਸਡਰ ਨੇ ਜਿਹੜੇ ਹੈਗੇ ਨੇ ਰਸ਼ੀਆ ਦੇ, ਉਹਨਾਂ ਨੂੰ ਵੀ ਚਲਿਆ ਗਿਆ। ਅਤੇ ਬਾਕੀ ਜਿਹੜੀ ਹੈਗੀ ਹੈ ਕਰੰਟ ਸਰਕਾਰ ਜਿਹੜੇ ਮੰਤਰੀ ਸਾਹਿਬ ਨੇ ਸੋਹਣ ਸਿੰਘ ਜੀ, ਉਹਨਾਂ ਨਾਲ ਵੀ ਕੰਟੈਕਟ 'ਚ ਹੈਗੇ ਨੇ।
ਕੋਈ ਹੈ ਉਮੀਦ ਉਹਨਾਂ ਕੋਈ ਜਗਾਈ ਉਮੀਦ ਜੇ ਬੱਚੇ ਦੀ ਬੋਡੀ ਇੱਥੇ ਲਿਆਂਦੀ ਜਾਵੇਗੀ?
ਹਾਂਜੀ, ਆਸ਼ਵਾਸਨ ਤਾਂ ਦਵਾ ਰਹੇ ਨੇ, ਪਰ ਰਿਜ਼ਲਟ ਹਜੇ ਜੋ ਹੈ ਉਹ ਆ ਨਹੀਂ ਰਿਹਾ। ਮਤਲਬ ਕਹਿਣ ਦਾ ਮਤਲਬ ਉੱਥੇ ਜਦੋਂ ਉਹਨਾਂ ਦੇ ਜਿਹੜੇ ਹੈਗੇ ਆ ਫਰੈਂਡ ਸਰਕਲ ਨੂੰ ਪੁੱਛਦੇ ਵੀ ਪ੍ਰੋਸੈਸ ਚੱਲ ਰਿਹਾ, ਕਾਫੀ ਐਨ ਓ ਸੀ ਦੇ ਡਿਪਾਰਟਮੈਂਟਸ ਐਨ ਓ ਸੀ ਲੈਣੀ ਪੈਂਦੀ ਅਤੇ ਗੁਜ਼ਰਨਾ ਪੈਂਦਾ ਅਤੇ ਮਤਲਬ ਪ੍ਰੋਪਰ ਦਿਸਦਾ ਨਜ਼ਰ ਨਹੀਂ ਆ ਰਿਹਾ ਵੀ ਸਾਨੂੰ ਐਂ ਲੱਗਦਾ ਵੀ ਜਲਦੀ ਤੋਂ ਜਲਦੀ ਬੋਡੀ ਜਿਹੜੀ ਹੈਗੀ ਆ ਉਹ ਆ ਜਾਵੇ, ਤਾਂ ਜੋ ਜੋ ਇਹਨਾਂ ਦੇ ਰਿਚੁਅਲਸ ਨੇ ਉਸ ਅਕੋਰਡਿੰਗ ਜਿਹੜਾ ਹੈਗਾ ਉਹਨੂੰ ਪੂਰਾ ਕੀਤਾ ਜਾ ਸਕੇ।
ਹੂੰ। ਹੂੰ।